ਮੇਰੇ YouTube ਮੰਚ ਦੇ ਉੱਤੇ ਸਾਰਿਆਂ ਦਾ ਨਿੱਘਾ ਸਵਾਗਤ ਹੈ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਕੁਝ ਕੁ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ, ਜਿਹਦੇ ਵਿੱਚ ਮੇਨਲੀ ਤੌਰ ਤੇ ਆਪਾਂ ਗੱਲਬਾਤ ਕਰਾਂਗੇ ਕੈਲੀਫੋਰਨੀਆਂ ਦੇ ਗਵਰਨਰ ਨਿਊਸਮ ਵੱਲੋਂ ਜੋ ਪਿਛਲੇ ਦਿਨੀਂ ਵਿਵਾਦਤ ਜਿਹੜਾ ਬਿੱਲ ਸੀ, ਉਹਨੂੰ ਜਿਹੜਾ ਵੀਟੋ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ। ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਕੈਲੀਫੋਰਨੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਗੇ ਪੀਪਲ ਰਹਿੰਦੇ ਆ ਜਾਂ ਲੈਸਬੀਅਨਸ ਇੱਥੇ ਪੀਪਲ ਰਹਿੰਦੇ ਹੈਗੇ ਆ। ਚਲੋ, ਆਪੋ ਆਪਣੀ ਹਰੇਕ ਨੂੰ ਆਜ਼ਾਦੀ ਆ, ਜੋ ਵੀ ਉਹ ਕਰਨਾ ਚਾਹੇ, ਪਰ ਇਸ ਸਬੰਧ ਦੇ ਵਿੱਚ ਪਿਛਲੇ ਦਿਨੀਂ ਇੱਕ ਜਿਹੜਾ ਬਿੱਲ ਹੈਗਾ ਉਹ ਹਾਊਸ ਦੇ ਵਿੱਚ ਲਿਆਂਦਾ ਗਿਆ ਸੀ, ਜਿਹਦੇ ਵਿੱਚ ਇਹ ਗੱਲ ਕੀਤੀ ਗਈ ਸੀ ਵੀ ਜਦੋਂ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ ਤਾਂ ਜੇ ਉਹ ਜਿਵੇਂ ਕਹਿ ਲਓ ਵੀ ਆਪਦੀ ਇੱਛਾ ਮੁਤਾਬਕ ਕੋਈ ਮੁੰਡਾ ਬਣਨਾ ਚਾਹੇ, ਕੋਈ ਕੁੜੀ ਬਣਨੀ ਚਾਹੇ, ਤਾਂ ਉਹਨਾਂ ਨੂੰ ਪਹਿਲਾਂ ਆਪਦੇ ਪੇਰੈਂਟਸ ਦੀ ਇਜਾਜ਼ਤ ਲੈਣੀ ਪਊਗੀ। ਉਸ ਤੋਂ ਬਾਅਦ ਦੇ ਵਿੱਚ ਜੇ ਉਹਦੇ ਪੇਰੈਂਟਸ ਸਹਿਮਤ ਹੋਣਗੇ ਤਾਂ ਉਹਦੇ 'ਤੇ ਫੈਸਲਾ ਲਿਆ ਜਾ ਸਕੂਗਾ। ਪਰ ਇਸ ਸਬੰਧ ਦੇ ਵਿੱਚ ਜਿਹੜੇ ਇੱਥੋਂ ਦੇ ਡੈਮੋਕ੍ਰੈਟਿਕ ਗਵਰਨਰ ਹੈਗੇ ਆ, ਉਹਨਾਂ ਨੇ ਇਸ ਬਿੱਲ ਨੂੰ ਵੀਟੋ ਕਰ ਦਿੱਤਾ ਕਿ ਜੇ ਬੱਚਾ ਆਪਦੀ ਇੱਛਾ ਮੁਤਾਬਕ ਮੁੰਡਾ ਜਾਂ ਕੁੜੀ ਆਪਦਾ ਸੈਕਸ ਚੇਂਜ ਕਰਨਾ ਚਾਹੇ ਤਾਂ ਉਸ ਸਬੰਧ ਦੇ ਵਿੱਚ ਉਹਨੂੰ ਕੋਈ ਆਪਦੇ ਮਾਂ-ਬਾਪ ਨਾਲ ਸਲਾਹ ਕਰਨ ਦੀ ਲੋੜ ਨਹੀਂ ਹੈਗੀ, ਤਾਂ ਉਹ ਆਪਦੇ ਆਪ ਦੇ ਉੱਤੇ ਫੈਸਲਾ ਲੈ ਸਕਦਾ। ਇਹ ਬਹੁਤ ਹੀ ਜਿਵੇਂ ਕਹਿ ਲਓ ਵੀ ਮੈਂ ਸਮਝਦਾ ਵੀ ਘਟੀਆ ਪੱਧਰ ਦਾ ਫੈਸਲਾ ਗਵਰਨਰ ਵੱਲੋਂ ਕੀਤਾ ਗਿਆ, ਕਿਉਂਕਿ ਜਿਹੜੇ ਬੱਚੇ ਹੁੰਦੇ ਆ, ਇਹਨਾਂ ਦੇ ਜਿਹੜੇ ਮਨ ਹੁੰਦੇ ਆ ਬੜੇ ਸਾਫ਼ ਹੁੰਦੇ ਆ ਅਤੇ ਛੋਟੀ ਉਮਰ ਦੇ ਵਿੱਚ ਉਸ ਤਰੀਕੇ ਦੇ ਨਾਲ ਇਹ ਸੋਚ ਵਿਚਾਰ ਵੀ ਨਹੀਂ ਕਰ ਸਕਦੇ ਜਿਸ ਤਰੀਕੇ ਦੇ ਨਾਲ ਵੱਡਾ ਬੰਦਾ ਸੋਚ ਵਿਚਾਰ ਕਰ ਸਕਦਾ। ਅਤੇ ਨਾਲੇ ਇਹ ਜਿਹੜਾ ਮੈਟਰ ਹੈਗਾ ਇਹ ਬਹੁਤ ਸੀਰੀਅਸ ਅਤੇ ਇਹ ਇੱਕ ਤਰ੍ਹਾਂ ਦੇ ਨਾਲ ਜਿਵੇਂ ਕਹਿ ਲਓ ਵੀ ਬਹੁਤ ਜ਼ਿਆਦਾ ਸੋਚ ਵਿਚਾਰ ਮੰਗਦਾ ਹੈਗਾ। ਉਹ ਗੱਲ ਵੱਖਰੀ ਆ ਕਿ ਜੇ ਕੋਈ ਬੰਦਾ ਕੁੜੀ ਬਣਨਾ ਲਾਈਕ ਕਰਦਾ ਜਾਂ ਕੁੜੀ ਮੁੰਡਾ ਬਣਨਾ ਲਾਈਕ ਕਰਦੀ ਆ ਤਾਂ ਉਹਨਾਂ ਦੀ ਇੱਛਾ ਜਿਵੇਂ ਵੀ ਕਰ ਸਕਦੇ ਆ, ਪਰ ਫਿਰ ਵੀ ਮੈਂ ਸਮਝਦਾ ਵੀ ਇਸ ਵਿੱਚ ਜਿਹੜਾ ਅਡਲਟ ਡਿਸੀਜਨ ਹੈਗਾ ਉਹਨਾਂ ਦੇ ਮਾਂ-ਬਾਪ ਨੂੰ ਸ਼ਾਮਲ ਕਰਨਾ ਇਹ ਬਹੁਤ ਚੰਗੀ ਗੱਲ ਹੋਣੀ ਸੀ। ਪਰ ਜਿਵੇਂ ਤੁਹਾਨੂੰ ਪਤਾ ਕੈਲੀਫੋਰਨੀਆ ਦੇ ਵਿੱਚ ਪਹਿਲਾਂ ਵੀ ਗੇ ਲੈਸਬੀਅਨ ਦੀ ਭਰਮਾਰ ਹੈਗੀ ਆ ਅਤੇ ਉਸੇ ਭਰਮਾਰ ਨੂੰ ਹੋਰ ਜਿਵੇਂ ਕਹਿ ਲਓ ਅੱਗੇ ਤੋਰਨ ਵਾਸਤੇ ਜਿਹੜਾ ਇਹ ਬਿੱਲ ਹੈਗਾ ਇਹ ਗਵਰਨਰ ਵੱਲੋਂ ਵੀਟੋ ਕੀਤਾ ਗਿਆ ਹੈਗਾ। ਅਤੇ ਮੈਂ ਸਮਝਦਾ ਵੀ ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਥੋੜ੍ਹੀ ਹੈ, ਕਿਉਂਕਿ ਪਹਿਲਾਂ ਹੀ ਇੱਕ ਤਰ੍ਹਾਂ ਦੇ ਨਾਲ ਕਲੰਕ ਆ ਸਾਡੇ ਸਮਾਜ ਦੇ ਉੱਤੇ ਜਿਹੜਾ ਇਹ ਸਭ ਕੁਛ ਚੱਲ ਰਿਹਾ ਅਮਰੀਕਾ ਦੇ ਵਿੱਚ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਸਾਡੇ ਬੱਚੇ ਵੀ ਪ੍ਰਭਾਵਿਤ ਹੁੰਦੇ ਆ। ਤੁਸੀਂ ਵੇਖਿਆ ਹੋਊਗਾ ਕਿ YouTube ਦੇ ਉੱਪਰ ਜਾਂ Facebook ਦੇ ਉੱਤੇ ਹੁਣ ਸ਼ਰੇਆਮ ਆਪਣੇ ਜਵਾਕ ਵੀ ਮੁੰਡਿਆਂ ਤੋਂ ਕੁੜੀਆਂ ਅਤੇ ਕੁੜੀਆਂ ਤੋਂ ਮੁੰਡੇ ਬਣ ਬਣ ਕੇ ਵਿਆਹ ਕਰਵਾ ਰਹੇ ਹੈਗੇ ਆ। ਅਤੇ ਜਿਹੜਾ ਵਿਆਹ ਹੁੰਦਾ ਉਹ ਬੇਸਿਕਲੀ ਬੰਦੇ ਅਤੇ ਔਰਤ ਦੇ ਵਿੱਚ ਹੀ ਹੁੰਦਾ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਪਰਮਾਤਮਾ ਨੇ ਆਪਾਂ ਨੂੰ ਬਣਾਇਆ ਹੈਗਾ, ਜਿਸ ਤਰੀਕੇ ਦੇ ਨਾਲ ਨੇਚਰ ਚੱਲਦੀ ਹੈਗੀ ਆ, ਜੇ ਉਹਦੇ ਵਿੱਚ ਆਪਾਂ ਖਿਲਵਾੜ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਜਿਵੇਂ ਕਹਿ ਲਓ ਵੀ ਆਪਾਂ ਹੋਰ ਸਮਾਜਿਕ, ਸਰੀਰਕ ਅਤੇ ਜਿਵੇਂ ਕਹਿ ਲਓ ਵੀ ਸੱਭਿਆਚਾਰਕ ਬਿਮਾਰੀਆਂ ਵਿੱਚ ਜਕੜ ਜਾਂਦੇ ਹਾਂ ਇੱਕ ਤਰ੍ਹਾਂ ਦੇ ਨਾਲ। ਅਤੇ ਬਹੁਤ ਸਾਰੇ ਜਿਵੇਂ ਗੇ ਆਪਣੇ ਪਿੰਡਾਂ ਦੇ ਵਿੱਚ ਵੀ ਅਕਸਰ ਦੇਖੇ ਜਾਂਦੇ ਸੀ, ਪਰ ਉਹ ਕੋਈ ਇੰਨਾ ਖੁੱਲ੍ਹਮ ਖੁੱਲ੍ਹਾ ਵਾਲੀ ਗੱਲ ਨਹੀਂ ਸੀ, ਲੁਕ ਛਿਪ ਕੇ ਜਿਵੇਂ ਕਹਿ ਲਓ ਵੀ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਅਤੇ ਪਰ ਇਹ ਇੱਕ ਜਿਵੇਂ ਕਹਿ ਲਓ ਵੀ ਮਾਨਸਿਕ ਬਿਮਾਰੀ ਹੁੰਦੀ ਹੈ ਜਿਹੜੀ ਲੋਕਾਂ ਦੇ ਵਿੱਚ ਪਾਈ ਜਾਂਦੀ ਹੈਗੀ ਆ। ਪਰ ਜਿਸ ਤਰੀਕੇ ਦੇ ਨਾਲ ਖੁੱਲ੍ਹਮ ਖੁੱਲ੍ਹਮ ਤਰੀਕੇ ਦੇ ਨਾਲ ਇਹਨੂੰ ਕੈਲੀਫੋਰਨੀਆ ਦੇ ਵਿੱਚ ਖਾਸ ਤੌਰ 'ਤੇ ਛੋਟ ਦਿੱਤੀ ਜਾ ਰਹੀ ਹੈ, ਇਹਦੀ ਨਿੰਦਾ ਕਰਨੀ ਚਾਹੀਦੀ ਹੈ। ਬਾਕੀ ਕੈਲੀਫੋਰਨੀਆ ਦੇ ਵਿੱਚ ਇੱਥੋਂ ਦੇ ਗਵਰਨਰ ਨੇ ਇੱਥੋਂ ਦਾ ਜਿਹੜਾ ਸਿਸਟਮ ਆ, ਸਿਟੀਆਂ ਦਾ ਸਿਸਟਮ ਆ, ਸਟੇਟ ਦਾ ਸਿਸਟਮ ਆ, ਉਹਨੂੰ ਬੁਰੀ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਤਬਾਹ ਕਰਕੇ ਰੱਖਤਾ। ਕਿਉਂਕਿ ਜੇ ਤੁਸੀਂ ਕੈਲੀਫੋਰਨੀਆ ਦੇ ਵਿੱਚ ਵੇਖੋ ਤਾਂ ਇਸ ਟਾਈਮ ਜਿਹੜੀ ਮਹਿੰਗਾਈ ਆ ਉਹ ਸਿਖਰਾਂ ਛੂਹ ਰਹੀ ਆ। ਜਿਹੜਾ ਇੱਥੋਂ ਦਾ ਜਿਹੜਾ ਫਿਊਲ ਆ, ਚਾਹੇ ਡੀਜ਼ਲ ਆ ਉਹ, ਚਾਹੇ ਪੈਟਰੋਲ ਆ, ਉਹਦੇ ਉੱਪਰ ਇੰਨੇ ਜ਼ਿਆਦਾ ਟੈਕਸ ਲਾਏ ਹੋਏ ਹੈਗੇ ਆ, ਜਿਹਦਾ ਕਰਕੇ ਪੂਰੇ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਤੇਲ ਮਹਿੰਗਾ ਹੋਇਆ ਪਿਆ। ਕੈਲੀਫੋਰਨੀਆ ਦੇ ਵਿੱਚ ਘੱਟੋ ਘੱਟ 60 ਸੈਂਟ ਜਿਹੜੇ ਉਹ ਸਟੇਟ ਦੇ ਟੈਕਸ ਹੈਗੇ ਆ, ਜਿਹਦੇ ਵਿੱਚ ਇਹ ਕਹਿੰਦੇ ਵੀ ਰੇਲ ਬਣਾਉਣੀ ਆ ਅਸੀਂ ਹਾਈ ਸਪੀਡ, ਉਹਦਾ 30 ਸੈਂਟ ਟੈਕਸ ਹੈਗਾ ਅਤੇ 30 ਸੈਂਟ ਇਹਨਾਂ ਨੇ ਹੋਰ ਉਹਦੇ ਵਿੱਚ ਮਹਿੰਗਾਈ ਦਾ ਟੈਕਸ ਲਾਇਆ ਹੋਇਆ ਹੈਗਾ, ਜਿਹਦਾ ਕਰਕੇ ਕੈਲੀਫੋਰਨੀਆ ਜਿਹੜੀ ਸਟੇਟ ਹੈ ਇਸ ਟਾਈਮ ਸਭ ਤੋਂ ਮਹਿੰਗੀ ਸਟੇਟ ਬਣੀ ਹੋਈ ਹੈ। ਇੱਥੇ ਜੇ ਕਿਸੇ ਨੇ ਘਰ ਲੈਣਾ ਹੋਵੇ, ਖਾਸ ਤੌਰ 'ਤੇ ਫਰਿਜ਼ਨੋ ਵਰਗੇ ਏਰੀਏ ਦੇ ਵਿੱਚ, ਅੱਗੇ ਇੱਥੇ ਤਕਰੀਬਨ 2-2.5 ਲੱਖ ਦਾ ਵਧੀਆ ਮਕਾਨ ਆ ਜਾਂਦਾ ਸੀ। ਇਸ ਟਾਈਮ ਜਿਹੜੀਆਂ ਆਮ ਘਰਾਂ ਦੀਆਂ ਪ੍ਰਾਈਸਾਂ ਹੈਗੀਆਂ ਉਹ ਜਿਵੇਂ ਕਹਿ ਲਾ ਵੀ 5-6 ਲੱਖ ਡਾਲਰ ਨੂੰ ਪਹੁੰਚਿਆ ਹੋਇਆ ਹੈਗਾ ਕੰਮ, ਜਿਹਦਾ ਕਰਕੇ ਹਰ ਕੋਈ ਬੰਦਾ ਇੱਥੇ ਅਫੋਰਡ ਨਹੀਂ ਕਰ ਸਕਦਾ। ਅਤੇ ਜਿਹੜੇ ਇੰਟਰਸਟ ਰੇਟ ਹੈਗੇ ਆ ਉਹ ਵੀ ਬਹੁਤ ਹਾਈ ਆ। ਜੇ ਤੁਸੀਂ ਤਕਰੀਬਨ ਹੁਣ ਆਪਣਾ 5 ਲੱਖ ਦਾ ਘਰ ਲਓ ਤਾਂ ਮੇਰਾ ਖਿਆਲ ਹੈ ਵੀ ਜੇ 2 ਲੱਖ ਵੀ ਤੁਸੀਂ ਡਾਊਨ ਦਿਓ ਤਾਂ 3 ਲੱਖ ਦੀ ਜਿਹੜੀ ਪੇਮੈਂਟ ਆ ਉਹ 5000 ਡਾਲਰ ਤੋਂ ਘੱਟ ਨਹੀਂ ਬਣਨੀ, ਅਤੇ ਜਿਹਦਾ ਕਰਕੇ ਹਰ ਕੋਈ ਇਹਨਾਂ ਚੀਜ਼ਾਂ ਨੂੰ ਅਫੋਰਡ ਨਹੀਂ ਕਰ ਸਕਦਾ। ਅਤੇ ਨਾਲ ਦੀ ਨਾਲ ਜੇ ਤੁਸੀਂ ਇੱਥੇ ਕ੍ਰਾਈਮ ਰੇਟ ਦੇਖੋ ਤਾਂ ਉਹ ਚਾਹੇ ਜਿਵੇਂ ਕਹਿ ਲਓ ਵੀ ਆਪਣੇ ਜੇ ਜਿਊਲਰੀ ਸਟੋਰਾਂ ਦੀ ਗੱਲ ਕਰੀਏ, ਚਾਹੇ ਭਿੰਡੀ ਜਿਊਲਰਸ ਹੋਣ, ਚਾਹੇ ਉਹ ਬੰਬੇ ਜਿਊਲਰਸ ਹੋਣ ਬਰਕਲੇ ਵਾਲੇ, ਇੱਥੇ ਤਿੰਨ ਚਾਰ ਥਾਵਾਂ 'ਤੇ ਮੋਬ ਨੇ ਇਸ ਤਰੀਕੇ ਦੇ ਨਾਲ ਹਮਲਾ ਕਰਕੇ ਉੱਥੋਂ ਸੋਨਾ ਲੁੱਟਿਆ ਵੀ ਉਹਦੀ ਹਾਲੇ ਤੱਕ ਕੋਈ ਖੁਰਾ ਖੋਜ ਵੀ ਨਹੀਂ ਲੱਭ ਸਕੇ ਇਹ। ਅਤੇ ਜਿਹਦਾ ਕਰਕੇ ਜਿਹੜੇ ਜਿਊਲਰ ਸੀ ਉਹਨਾਂ ਨੂੰ ਭਾਰੀ ਮਾਤਰਾ 'ਤੇ ਨੁਕਸਾਨ ਹੋਇਆ, ਕਿਉਂਕਿ ਇਹਨਾਂ ਨੇ ਕੈਲੀਫੋਰਨੀਆ ਦੇ ਵਿੱਚ ਕੀਤਾ ਹੋਇਆ ਨਾ ਵੀ ਜੇ 900 ਡਾਲਰ ਤੱਕ ਦੀ ਕੋਈ ਚੋਰੀ ਕਰਦਾ ਸਟੋਰ ਦੇ ਵਿੱਚੋਂ ਤਾਂ ਉਹਦੇ ਉੱਤੇ ਕੋਈ ਫੈਲਨੀ ਵਗੈਰਾ ਨਹੀਂ ਲੱਗ ਸਕਦੀ, ਉਹਨੂੰ ਇੱਕ ਮਾਮੂਲੀ ਮਿਸਡਿਮੀਨਰ ਦੇ ਤੌਰ 'ਤੇ ਕੀਤਾ ਜਾਊ, ਜਿਹਦਾ ਕਰਕੇ ਪੁਲਿਸ ਵਗੈਰਾ ਵੀ ਕੋਈ ਬਹੁਤਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੀ। ਅਤੇ ਨਾਲ ਦੀ ਨਾਲ ਜੇ ਆਪਾਂ ਸਨ ਫਰਾਂਸਿਸਕੋ, ਜਿਹੜਾ ਕਿਸੇ ਸਮੇਂ ਕੈਲੀਫੋਰਨੀਆ ਦਾ ਦਿਲ ਗਿਣਿਆ ਜਾਂਦਾ ਸੀ ਸ਼ਹਿਰ, ਉੱਥੋਂ ਦੀ ਗੱਲ ਕਰੀਏ ਤਾਂ ਉੱਥੇ ਗ੍ਰੈਬ ਐਂਡ ਗੋ ਵਰਗੀਆਂ ਜਿਹੜੀਆਂ ਚੋਰੀਆਂ ਉਹ ਅਕਸਰ ਤੁਸੀਂ ਦੇਖਦੇ ਹੋ, ਸੁਣਦੇ ਹੋ, ਕਿਵੇਂ ਗੱਡੀਆਂ ਜਿਹੜੀਆਂ ਸਟਰੀਟ ਦੇ ਉੱਤੇ ਖੜ੍ਹੀਆਂ, ਸ਼ੀਸ਼ਾ ਭੰਨਿਆ, ਵਿੱਚੋਂ ਬੈਗ ਕੱਢਿਆ, ਲੈ ਕੇ ਭੱਜ ਗਏ। ਅਤੇ ਉੱਥੇ ਜਿਹੜੇ ਵੱਡੇ ਵੱਡੇ ਸਟੋਰ ਸੀ, ਜਿਵੇਂ ਬਨਾਨਾ ਰਿਪਬਲਿਕ ਹੋਇਆ, ਗੋਡਸ਼ੈਕਸ ਵਗੈਰਾ ਹੋਇਆ, ਜਿਹੜੇ ਡਾਊਨਟਾਊਨ ਉੱਥੋਂ ਦੇ ਯੂਨੀਅਨ ਸਕੁਏਅਰ ਦੀ ਜਾਂ ਸ਼ਾਨ ਹੁੰਦੇ ਸੀ, ਉਹ ਸਾਰੇ ਦੇ ਸਾਰੇ ਸਟੋਰ ਉੱਥੋਂ ਜਾ ਰਹੇ ਹੈਗੇ ਆ। ਸਨ ਫਰਾਂਸਿਸਕੋ ਸ਼ਹਿਰ ਇਸ ਟਾਈਮ ਵਿਹਲਾ ਹੋ ਰਿਹਾ ਹੈਗਾ।
ਤੇ ਉੱਥੇ ਕਹਿੰਦੇ ਵੀ ਜਿਹੜੀ ਪ੍ਰਾਪਰਟੀ ਦੀ ਕੀਮਤ ਕਿਸੇ ਟਾਈਮ 1 ਲੱਖ, ਜਿਵੇਂ ਕਹਿ ਲਾ ਵੀ 120 ਵੀ ਕਰੋੜ ਡਾਲਰ ਹੁੰਦੀ ਸੀ, ਉਹ ਹੁਣ 70-70 ਕਰੋੜ ਦੇ ਉੱਤੇ ਆ ਗਈ। ਤੇ ਉਹਨੂੰ ਕਿਤੇ ਨਾ ਕਿਤੇ ਡਾਊਨ ਕਰਨ ਦੇ ਵਿੱਚ ਜਿਹੜੀ ਇੱਥੋਂ ਦੀ ਡੈਮੋਕ੍ਰੈਟਿਕ ਗੌਰਮੈਂਟ ਹੈਗੀ ਆ, ਉਹਦਾ ਵੱਡਾ ਹੱਥ ਆ, ਕਿਉਂਕਿ ਹੋਮਲੈਸ ਤੁਸੀਂ ਵੇਖ ਲਓ, ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਹਰ ਕਾਰਨਰ ਦੇ ਵਿੱਚ ਇੱਥੇ ਢੇਰਾਂ ਦੇ ਢੇਰ ਲੱਗੇ ਪਏ ਆ। ਤੇ ਜਿਹੜਾ ਆਪਾਂ ਕੰਮ ਕਰਦੇ ਆ, ਟੈਕਸ ਪੇਅਰ ਦੀ ਮਨੀ ਆ, ਉਹ ਸਾਰੀ ਇਹਨਾਂ ਚੀਜ਼ਾਂ ਦੇ ਵਿੱਚ ਜਾਈ ਜਾਂਦੀ ਹੈਗੀ ਆ। ਜਿਹੜੇ ਲੋਕ ਕੰਮ ਨਹੀਂ ਕਰਦੇ, ਉਹਨਾਂ ਨੂੰ ਹੈਲਥ ਕੇਅਰ ਦੇਣ ਵਾਸਤੇ, ਜਿਹੜੇ ਲੋਕ ਕੰਮ ਨਹੀਂ ਕਰਦੇ, ਹੋਮਲੈਸ ਬਣ ਗਏ, ਉਹਨਾਂ ਨੂੰ ਸ਼ੈਲਟਰ ਦੇਣ ਵਾਸਤੇ। ਤੇ ਜਿਹੜੇ ਟੈਕਸਸ ਹੈਗੇ ਆ, ਉਹ ਆਮ ਲੋਕਾਂ ਦੇ ਉੱਤੇ ਵਧਾਏ ਜਾ ਰਹੇ ਹੈਗੇ ਆ, ਜਿਹਦਾ ਕਰਕੇ ਜਿਹੜਾ ਇੱਥੋਂ ਦਾ ਸੋਸ਼ਲ ਸਿਕਿਉਰਿਟੀ ਸਿਸਟਮ ਆ, ਉਹ ਬੁਰੀ ਤਰ੍ਹਾਂ ਦੇ ਨਾਲ ਬ੍ਰੇਕਅਪ ਹੋ ਚੁੱਕਿਆ ਹੈਗਾ। ਤੇ ਤੁਸੀਂ ਸਟੋਰਾਂ 'ਤੇ ਚਲੇ ਜਾਓ, ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਆ, ਜਿਹੜੀ ਅੱਗੇ ਆਪਾਂ ਜਿਵੇਂ ਕਹਿ ਲਓ ਗਰੋਸਰੀ ਦੀ ਰੇਹੜੀ ਤਕਰੀਬਨ ਆਲਮੋਸਟ 250-300 ਡਾਲਰ ਦੇ ਵਿੱਚ ਭਰ ਲਿਆਉਂਦੇ ਹੁੰਦੇ ਸੀ, ਉਹ ਹੁਣ ਜੇ ਤੁਸੀਂ ਕਾਸਕੋ ਜਾਓ ਤਾਂ 500-600 ਡਾਲਰ ਦੇ ਵਿੱਚ ਜਿਵੇਂ ਮਤਲਬ ਗੱਲ ਚਲੀ ਜਾਂਦੀ ਹੈਗੀ ਆ। ਘਰਾਂ ਦੀਆਂ ਕੀਮਤਾਂ ਤਾਂ ਵਧੀਆਂ ਪਈਆਂ, ਤੇਲ ਦੀਆਂ ਕੀਮਤਾਂ ਤਾਂ ਬਹੁਤ ਜ਼ਿਆਦਾ ਹੋਈਆਂ ਪਈਆਂ, ਜਿਹੜੀ ਇਨਕਮ ਆ ਉਹ ਉਨੀ ਹੈ ਨਹੀਂ ਇਸ ਟਾਈਮ। ਜਿਹੜਾ ਇਹਨਾਂ ਨੇ ਮਿਨੀਮਮ ਵੇਜ ਵਧਾਇਆ ਰੈਸਟੋਰੈਂਟ ਵਗੈਰਾ 'ਤੇ, ਤੇ ਉਹਦਾ ਕਰਕੇ ਵੀ ਇੱਕ ਤਰ੍ਹਾਂ ਦੇ ਨਾਲ ਤੁਸੀਂ ਹੁਣ ਟਾਕੋ ਬੈਲ 'ਤੇ ਖਾਣ ਚਲੇ ਜਾਓ, ਅੱਗੇ ਜਿੱਥੇ ਤੁਸੀਂ 7-8 ਡਾਲਰ ਦੇ ਵਿੱਚ ਉੱਥੋਂ ਆਪਦਾ ਮੀਲ ਲੈ ਲੈਂਦੇ ਸੀ, ਹੁਣ ਤੁਹਾਡਾ 15-18 ਡਾਲਰ ਤੋਂ ਘੱਟ ਖਹਿੜਾ ਨਹੀਂ ਛੁੱਟਦਾ। ਜੇ ਤੁਸੀਂ ਮਿਨੀਮਮ ਵੇਜ ਵਧਾਏ ਆ ਤਾਂ ਉਹਦਾ ਤੁਸੀਂ ਭਾਰ ਲੋਕਾਂ 'ਤੇ ਕਿਉਂ ਪਾਉਣਾ? ਫਿਰ ਗੌਰਮੈਂਟ ਵੀ ਕੁਛ ਨਾ ਕੁਛ ਉਹਦਾ ਝੱਲੇ, ਜਿਹਦਾ ਕਰਕੇ ਜਿਵੇਂ ਕਹਿ ਲਓ ਵੀ ਮਹਿੰਗਾਈ ਨੇ ਇੱਥੇ ਅਸਮਾਨ ਛੋਹਿਆ ਪਿਆ। ਤੇ ਜੇ ਤੁਸੀਂ ਘਰਾਂ ਦੀ ਇੰਸ਼ੋਰੈਂਸ ਦੀ ਗੱਲ ਕਰ ਲਓ, ਜੇ ਤੁਹਾਡੇ 'ਤੇ ਕੋਈ ਕਲੇਮ ਵਗੈਰਾ ਹੋਇਆ ਹੋਇਆ ਹੈਗਾ, ਜਿਵੇਂ ਆਪਦੇ ਘਰ ਦੀ ਗੱਲ ਕਰਾਂ, ਮੇਰੇ ਘਰ ਦੇ ਵਿੱਚ ਪਾਣੀ ਚੋ ਗਿਆ ਸੀਗਾ, ਉੱਪਰ ਚੂਹੀਆਂ ਨੇ ਪਾਈਪਾਂ ਕੱਟ ਦਿੱਤੀਆਂ ਸੀ, ਜਿਹਦਾ ਕਰਕੇ ਕਾਫੀ ਸਾਰਾ ਨੁਕਸਾਨ ਹੋ ਗਿਆ ਸੀ। ਤੇ ਉਹਦਾ ਕਰਕੇ ਮੈਨੂੰ ਇੰਸ਼ੋਰੈਂਸ ਤੋਂ ਕਲੇਮ ਲੈਣਾ ਪਿਆ ਤੇ ਉਹਨਾਂ ਨੇ ਐਤਕੀ ਮੈਨੂੰ ਨੋਨ ਰੀਨਿਊਵਲ ਕਰਤਾ। ਤੇ ਜੇ ਕਿਤੋਂ ਮੈਂ ਇੰਸ਼ੋਰੈਂਸ ਲੈਂਦਾ ਵੀ ਆ ਤਾਂ $6000 ਘਰ ਦੀ ਇੰਸ਼ੋਰੈਂਸ ਨਹੀਂ ਮਿਲਦੀ ਹੈਗੀ ਮੈਨੂੰ। ਤੇ ਮੈਨੂੰ ਇੱਕ ਇੱਥੋਂ ਦਾ ਹੋਰ ਪਲਾਨ ਆ ਜਿਹਦੇ ਵਿੱਚ ਸਿਰਫ ਕਿ ਸਿਰਫ ਫਾਇਰ ਕਵਰ ਹੁੰਦੀ ਆ, ਉਹ ਲੈਣੀ ਪਈ ਹੈਗੀ ਆ। ਇਸੇ ਤਰੀਕੇ ਦੇ ਨਾਲ ਜਿਹੜੀ ਕਾਰਾਂ ਦੀ ਇੰਸ਼ੋਰੈਂਸ ਆ, ਉਹ ਇੰਨੀ ਜ਼ਿਆਦਾ ਅਸਮਾਨ ਛੋਹ ਰਹੀ ਹੈਗੀ ਆ ਵੀ ਜੇ ਤੁਹਾਥੋਂ ਕੋਈ ਐਕਸੀਡੈਂਟ ਹੋ ਗਿਆ ਜਾਂ ਤੁਹਾਡੇ ਇੱਕ ਦੋ ਟਿਕਟਾਂ ਮਿਲ ਗਈਆਂ, ਤਾਂ ਪਹਿਲੀ ਗੱਲ ਤਾਂ ਇੰਸ਼ੋਰੈਂਸ ਕੰਪਨੀਆਂ ਤੁਹਾਨੂੰ ਨੋਨ ਰੀਨਿਊਵਲ ਕਰ ਦਿੰਦੀਆਂ, ਤੇ ਨੰਬਰ 2 'ਤੇ ਜੇ ਕੋਈ ਤੁਹਾਨੂੰ ਰੀਨਿਊ ਵੀ ਕਰਦੀ ਹੈਗੀ ਆ ਤਾਂ ਲੋਕੀ 75-7500 ਡਾਲਰ ਛੇਆਂ ਛੇਆਂ ਮਹੀਨਿਆਂ ਦਾ ਭਰ ਰਹੇ ਹੈਗੇ ਆ, 15-15 ਹਜ਼ਾਰ ਡਾਲਰ ਦੀ ਇੰਸ਼ੋਰੈਂਸ ਆ ਸਾਲ ਦੀ। ਤੇ ਇਹ ਸਿਰਫ ਇਸੇ ਕਰਕੇ ਹੋਇਆ ਵੀ ਜਿਹੜਾ ਇੱਥੋਂ ਦਾ ਗਵਰਨਮੈਂਟ ਦਾ ਮਿਨਿਸਟਰੀ ਡਿਪਾਰਟਮੈਂਟ ਆ ਇੰਸ਼ੋਰੈਂਸ ਵਾਲਾ, ਉਹਨਾਂ ਨੇ ਇੰਸ਼ੋਰੈਂਸ ਕੰਪਨੀਆਂ 'ਤੇ ਇੰਨੇ ਸ਼ਿਕੰਜੇ ਕੱਸ ਦਿੱਤੇ ਆ ਵੀ ਇੰਸ਼ੋਰੈਂਸ ਕੰਪਨੀਆਂ ਕੈਲੀਫੋਰਨੀਆ ਨੂੰ ਛੱਡ ਛੱਡ ਕੇ ਜਾਈ ਜਾ ਰਹੀਆਂ ਹੈਗੀਆਂ, ਜਿਹਦਾ ਕਰਕੇ ਜਿਹੜਾ ਸਾਰਾ ਬੋਝ ਹੈਗਾ ਉਹ ਆਮ ਲੋਕਾਂ 'ਤੇ ਪੈ ਰਿਹਾ ਹੈਗਾ। ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਥੋੜ੍ਹੀ ਬਹੁਤੀ ਸੋਚ ਵਿਚਾਰ ਕਰਨੀ ਚਾਹੀਦੀ ਹੈ। ਇਕੱਲਾ ਡੈਮੋਕਰੈਟਿਕ ਡੈਮੋਕਰੈਟਿਕ ਨਾ ਕਰੋ, ਇਸ ਗਵਰਨਰ ਨੂੰ ਚੇਂਜ ਕਰਨਾ ਚਾਹੀਦਾ ਤੇ ਇੱਥੇ ਰਿਪਬਲਿਕਨ ਦੀ ਜਿਹੜੀ ਸਰਕਾਰ ਆ ਉਹ ਇੱਕ ਵਾਰੀ ਲਿਆਉਣੀ ਚਾਹੀਦੀ ਆ, ਕਿਉਂਕਿ ਰਿਪਬਲਿਕਨ ਫਿਰ ਵੀ ਲੋਕਾਂ ਬਾਰੇ ਥੋੜ੍ਹਾ ਬਹੁਤਾ ਸੋਚਦੇ ਆ, ਕੰਮ ਕਰਨ ਵਾਲੇ ਲੋਕਾਂ ਬਾਰੇ। ਤੇ ਮੇਰਾ ਖਿਆਲ ਆ ਵੀ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਾਈਚਾਰੇ ਨੂੰ ਵਿਚਾਰਨੀਆਂ ਚਾਹੀਦੀਆਂ, ਕਿਉਂਕਿ ਸਾਡੀ ਵੱਡੀ ਪੱਧਰ 'ਤੇ ਵੋਟ ਹੈਗੀ ਆ ਅਤੇ ਹਰ ਕਿਸੇ ਨੂੰ ਜਦੋਂ ਵੀ VOTING system ਆਉਂਦਾ ਹੈਗਾ, ਸੀਜ਼ਨ ਆਉਂਦਾ ਵੋਟਾਂ ਦਾ, ਉਦੋਂ ਵੱਧ ਤੋਂ ਵੱਧ ਵੋਟ ਪਾਉਣੀ ਚਾਹੀਦੀ ਹੈ ਅਤੇ ਕਿਉਂਕਿ ਵੋਟ ਹੀ ਇੱਕੋ ਇੱਕ ਅਧਿਕਾਰ ਆ ਜਿਹੜਾ ਸਾਨੂੰ ਸਾਡੇ ਹੱਕ ਦਵਾ ਸਕਦਾ। ਅਤੇ ਇਹ ਜੋ ਸਾਰੀਆਂ ਮੈਂ ਗੱਲਾਂ ਬਾਤਾਂ ਕੀਤੀਆਂ, ਇਹਨਾਂ 'ਤੇ ਵਿਚਾਰ ਜ਼ਰੂਰ ਕਰਿਓ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਇਸ ਟਾਈਮ ਜਿਹੜੀ ਟਰੱਕਿੰਗ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ, ਫਾਰਮਿੰਗ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ, ਹਰ ਪੱਖ ਤੋਂ ਜਿਹੜਾ ਵੀ ਕੋਈ ਬਿਜ਼ਨਸ ਆ ਉਹ ਡਾਊਨ ਜਾ ਰਿਹਾ ਹੈਗਾ ਅਤੇ ਜਿਹਦਾ ਕਰਕੇ ਜਿਹੜੀ ਇੱਥੋਂ ਦੀ ਗਵਰਨਮੈਂਟ ਹੈਗੀ ਹੈ, ਇੱਥੋਂ ਦੀਆਂ ਜਿਹੜੀਆਂ ਉੱਚੀਆਂ ਪਦਵੀਆਂ 'ਤੇ ਲੋਕ ਬੈਠੇ ਆ, ਉਹਨਾਂ ਤੱਕ ਗੱਲ ਪਹੁੰਚਾਉਣ ਵਾਸਤੇ ਸਾਨੂੰ ਜਦੋਂ ਵੀ VOTING ਦਾ ਟਾਈਮ ਆਊਗਾ ਤਾਂ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਦੇ ਭਲੇ ਵਾਸਤੇ, ਸਾਡੇ ਆਉਣ ਵਾਲੇ ਭਵਿੱਖ ਦੇ ਵਾਸਤੇ ਆਪਾਂ ਕੋਈ ਨਾ ਕੋਈ, ਜਿਵੇਂ ਕਹਿ ਲਓ ਵੀ ਚੰਗਾ ਜਿਹੜਾ ਕਦਮ ਆ ਉਹ ਚੱਕ ਸਕੀਏ। ਅਤੇ ਬਾਕੀ ਫਿਰ ਆਪਾਂ ਕਦੇ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।